ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰੁਕਮਨਪ੍ਰੀਤ ਕੌਰ। ਕਹਿੰਦੇ ਨੇ ਸਿੱਖਿਆ ਸਾਡੇ ਲਈ ਸਾਰਿਆਂ ਲਈ ਬਹੁਤ ਜ਼ਰੂਰੀ ਹੁੰਦੀ ਹੈ। ਪਹਿਲਾਂ ਅਸੀਂ ਆਪਣੇ ਪਰਿਵਾਰ ਤੋਂ ਹੀ ਸਿੱਖਿਆ ਲੈਂਦੇ ਹਾਂ, ਘਰ ਘਰ ਤੋਂ, ਮਾਪਿਓ ਤੋਂ। ਫਿਰ ਅਸੀਂ ਥੋੜੇ ਵੱਡੇ ਹੁੰਦੇ ਹਾਂ ਤਾਂ ਸਾਨੂੰ ਸਕੂਲ ਭੇਜਿਆ ਜਾਂਦਾ ਹੈ, ਜਿੱਥੇ ਅਸੀਂ ਆਪਣੇ ਅਧਿਆਪਕਾਂ ਤੋਂ ਸਿੱਖਿਆ ਲੈਂਦੇ ਹਾਂ। ਹੌਲੀ ਹੌਲੀ ਜਦੋਂ ਬੰਦਾ ਵੱਡਾ ਹੁੰਦਾ, ਬੱਚਾ ਵੱਡਾ ਹੁੰਦਾ, ਤਾਂ ਉਹ ਕਾਲਜ ਲਾਈਫ ਵਿੱਚ ਐਂਟਰ ਕਰਦਾ ਹੈ। ਕਾਲਜ ਦੀ ਲਾਈਫ ਬਹੁਤ ਹੀ ਵੱਖਰੀ ਹੁੰਦੀ ਹੈ ਸਾਡੀ ਸਕੂਲ ਲਾਈਫ ਦੇ ਨਾਲੋਂ। ਬਹੁਤ ਕੁਝ ਬਦਲਾਅ ਆਉਂਦੇ ਸਾਡੀ ਜ਼ਿੰਦਗੀ ਦੇ ਵਿੱਚ। ਇਸ ਦੌਰਾਨ ਸਾਡੇ ਕੋਲੇ ਪਹੁੰਚੇ ਨੇ ਸਰਕਾਰੀ rajindra College Bathinda ਦੇ ਵਿਦਿਆਰਥੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਾਲਜ ਲਾਈਫ ਦੇ ਵਿੱਚ ਕੀ ਫਰਕ ਹੈ ਤੇ ਉਹ ਇਸ ਕਾਲਜ ਲਾਈਫ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਨੇ। ਸਤਿ ਸ਼੍ਰੀ ਅਕਾਲ ਪ੍ਰਦੀਪ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਤੁਸੀਂ ਆਪਣੀ ਨਿੱਜੀ ਲਾਈਫ ਬਾਰੇ ਦੱਸ ਸਕਦੇ ਹੋ ਵੀ ਕਦੋਂ ਤੋਂ ਤੁਸੀਂ ਇਸ ਕਾਲਜ 'ਚ ਆਏ ਹੋ, ਕਿਹੜੇ ਈਅਰ ਦੇ ਸਟੂਡੈਂਟ ਹੋ, ਕੀ ਕੋਰਸ ਕਰਦੇ ਹੋ ਇੱਥੇ?
ਮੈਂ ਸਰਕਾਰੀ rajindra College Bathinda ਦਾ ਵਿਦਿਆਰਥੀ ਹਾਂ। ਮੈਂ ਦੋ ਹਜ਼ਾਰ ਚੌਵੀ 'ਚ ਐਡਮਿਸ਼ਨ ਲਈ ਸੀਗੀ ਬੀ ਏ 'ਚ ਤੇ ਹੁਣ ਮੇਰਾ ਤੀਜਾ ਸਮੈਸਟਰ ਚੱਲ ਰਿਹਾ। ਪਹਿਲਾ ਤੇ ਦੂਜਾ ਸਮੈਸਟਰ ਸੀਗਾ, ਉਹ ਆਪਣੇ ਕੰਪਲੀਟ ਹੋ ਗਏ।
ਕਿਵੇਂ ਦੇ ਰਹੇ?
ਉਹ ਜੇ ਆਪਾਂ ਰਿਜ਼ਲਟ ਦੇ ਨਜ਼ਰੀਏ ਤੋਂ ਦੇਖ ਕੇ ਤਾਂ ਮਾੜੇ ਹੀ ਰਹੇ ਆ।
ਅੱਛਾ।
ਤੇ ਕਿਉਂਕਿ ਜਿਹੜੇ ਹਿਸਾਬ ਨਾਲ ਪੇਪਰ ਹੋਏ ਸੀਗੇ ਹਨਾ, ਉਸ ਹਿਸਾਬ ਨਾਲ ਕੁਛ ਕੁ ਰਿਜ਼ਲਟ ਨਹੀਂ ਆਇਆ।
ਜੇ ਨਜ਼ਾਰਿਆਂ ਪੱਖੋਂ ਦੇਖੀਏ, ਓਕੇ। ਇੱਕ ਇਹ ਹੁੰਦਾ ਕਿ ਆਪਾਂ ਜਦੋਂ ਕਾਲਜ ਲਾਈਫ 'ਚ ਐਂਟਰ ਕਰਦੇ ਹਾਂ, ਸਕੂਲ ਲਾਈਫ ਨਾਲੋਂ ਬਹੁਤ ਫਰਕ ਹੁੰਦਾ, ਕਿਉਂਕਿ ਜਿੱਥੇ ਆਪਾਂ ਕਹਿ ਦਈਏ ਵੀ ਬੱਚੇ ਇੰਜੋਏ ਵੱਧ ਕਰਦੇ ਆ ਕਾਲਜ ਲਾਈਫ ਨੂੰ, ਕਿਉਂਕਿ ਕਾਲਜ ਸਕੂਲ ਦੇ ਵਿੱਚ ਹੁੰਦਾ ਵੀ ਸਟੂਡੈਂਟਸ, ਟੀਚਰ ਸਟੂਡੈਂਟਸ ਨੂੰ ਕਹਿੰਦੇ ਆ ਵੀ ਹਾਂ ਤੁਸੀਂ ਪੜ੍ਹੋ ਜਾਂ ਹੁੰਦਾ ਹਨਾ ਇਦਾਂ ਦੇ ਕਹਿਣ, ਇੱਥੇ ਕੁਝ ਐਵੇਂ ਦਾ ਨਹੀਂ ਹੁੰਦਾ college life 'ਚ।
ਜਿਹੜੀ ਪਹਿਲੀ ਗੱਲ ਆ ਗਈ ਸਕੂਲ ਦੀ, ਉੱਥੇ ਵਰਦੀ ਪਾ ਕੇ ਜਾਣਾ ਪੈਂਦਾ ਹਨਾ, ਅੱਠ ਵਜੇ ਜਾਂ ਨੌ ਦਾ ਟਾਈਮ ਫਿਕਸ ਹੁੰਦਾ, ਫਿਕਸ ਹੁੰਦਾ ਵੀ ਇੰਨੇ ਵਜੇ ਛੁੱਟੀ ਮਿਲਣੀ, ਇੰਨੇ ਵਜੇ ਆਪਾਂ ਜਾਣਾ। ਇੱਥੇ ਜਿਹੜਾ ਕਾਲਜ ਵਾਲੇ ਪਾਸੇ ਆ ਗਏ ਆਪਾਂ, ਇੱਥੇ ਕੋਈ ਨਹੀਂ ਚੱਕਰ ਹਨਾ। ਵੈਸੇ ਟਾਈਮ ਤਾਂ ਨੌ ਦਾ ਹੈਗਾ, ਪਰ ਕੋਈ ਦਸ ਵਜੇ ਆਈ ਜਾਂਦਾ, ਕੋਈ ਗਿਆਰਾਂ ਵਜੇ ਆਈ ਜਾਂਦਾ, ਕੋਈ ਜਦੋਂ ਆਪਾਂ ਦਸ ਵਜੇ ਗਿਆਰਾਂ ਵਜੇ ਆਉਣੇ ਆ, ਕੋਈ ਉਸ ਵੇਲੇ ਮੁੜਿਆ ਜਾਂਦਾ ਹਨਾ।
ਮੁੜਿਆ ਜਾਂਦਾ
ਤੇ ਇੱਥੇ ਕੁਛ ਕੁ ਆਪਾਂ ਨੈਗੇਟਿਵ ਜੀ ਹੋ ਜਾਂਦੇ ਆਂਗੇ ਕਿਤੇ ਆ ਨਾ ਕਿਤੇ ਆ ਕੇ।
ਹਾਂਜੀ।
ਤੇ ਦੂਜੀ ਗੱਲ ਵੀ ਡਿਫਰੈਂਟ ਕਿਵੇਂ ਆ ਹਨਾ, ਬਹੁਤ ਡਿਫਰੈਂਟ ਆ ਗਈ ਕਾਲਜ ਦੀ ਲਾਈਫ ਸਕੂਲ ਤੋਂ। ਤੇ ਜਦੋਂ ਇੱਥੋਂ ਐਂਟਰ ਹੁੰਨੇ ਆਪਾਂ ਕਾਲਜ ਦੇ ਗੇਟ ਤੋਂ ਹਨਾ, ਤੇ ਉਦੋਂ ਬਾਹਰ ਟੈਨਸ਼ਨਾਂ ਹੁੰਦੀਆਂ ਗਾ, ਐਂ ਹੁੰਦਾ ਵੀ ਫਿਊਚਰ 'ਚ ਕੀ ਕਰਾਂਗੇ ਆਪਾਂ, ਕੀ ਬਣੂਗਾ ਆਪਾਂ ਹਨਾ, ਵੀ ਏਜ ਵੀ ਵੱਡੀ ਹੋਈ ਜਾਂਦੀ ਹੈਗੀ,
ਵੀ ਇਨਕਮ ਦਾ ਸੋਰਸ ਵੀ ਨਹੀਂ ਹੁੰਦਾ
ਕੀ ਕਰਾਂਗੇ, ਇਨਕਮ ਦਾ ਵੀ ਉਧਰੋਂ ਘਰ ਦੇ ਵੀ ਕਹਿਣ ਲੱਗ ਜਾਂਦੇ ਵੀ ਹੁਣ ਕਿੰਨਾ ਕੁ ਚਿਰ ਪੜ੍ਹੀ ਜਾਏਗਾ, ਵੀ ਨਿੱਤ ਤਿਆਰ ਹੋ ਕੇ ਵਗ ਜਾਂਦਾ ਹਨਾ, ਪੈਂਟ ਸ਼ਰਟ ਪਾ ਕੇ।
ਹਾਂਜੀ।
ਤੇ ਵੀ ਕਰ ਲੋ ਕੁਛ ਕੰਮ ਸਿੱਖ ਲਓ ਨਾਲ। ਤੇ ਉਦੋਂ ਆ ਕੇ ਪਰ ਜਦੋਂ ਇੱਥੇ ਐਂਟਰ ਹੋ ਜਾਂਦੇ ਹੈਗੇ, ਉਦੋਂ ਸਾਰੀਆਂ ਟੈਨਸ਼ਨਾਂ ਭੁੱਲ ਜਾਂਦੇ ਹਾਂ,
ਹੈ ਹਨਾ। ਵੀ ਯਾਰਾਂ ਦੋਸਤਾਂ ਦੇ ਨਾਲ ਬੰਦਾ ਰਹਿੰਦਾ ਏ, ਹਾਸੀਆਂ ਖੇਡੀਆਂ ਚੱਲਦੀਆਂ ਰਹਿੰਦੀਆਂ ਲਾਈਫ ਦੇ ਵਿੱਚ।
ਇਕੱਲੇ ਯਾਰ ਦੋਸਤ ਰਹਿ ਜਾਂਦੇ ਹੈਗੇ, ਕਦੇ ਉਧਰ ਵਗ ਗਏ, ਕਦੇ ਉਧਰ ਵਗ ਗਏ। ਐਂ ਤਾਂ ਕਲਾਸਾਂ ਵੀ ਲਾਉਣੇ ਹੈਗੇ ਪਰ ਘੱਟ ਲਾਉਣੇ ਆ ਹਨਾ। ਤੇ ਇਹ ਆ ਗਈ ਕਾਲਜ ਦੀ ਲਾਈਫ।
ਤੇ ਤੁਹਾਡੇ ਅਕੋਰਡਿੰਗ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਫਿਲਹਾਲ ਇਹ ਸਮੈਸਟਰ ਦੇ ਅੰਦਰ ਅੰਦਰ ਕਾਲਜ ਦੇ?
ਐਕਸਪੀਰੀਅੰਸ ਜਦੋਂ ਮੇਰੀ ਐਡਮਿਸ਼ਨ ਹੋਈ ਨਹੀਂ ਸੀਗੀ, ਉਦੋਂ ਐਂ ਸੀਗਾ ਵੀ ਬੜਾ ਨਾਂ ਰਜਿੰਦਰਾ ਕਾਲਜ ਦਾ ਹਨਾ।
ਕੀ ਸੀ, ਸੱਚ ਵੀ ਹੈ?
ਇਹ ਸੱਚ ਹੈਗੀ ਆ। ਹਾਂ, ਮਾਣ ਮਹਿਸੂਸ ਹੁੰਦਾ ਆਪਾਂ ਨੂੰ ਵੀ ਆਪਾਂ ਰਜਿੰਦਰਾ ਕਾਲਜ ਦੇ ਵਿਦਿਆਰਥੀ ਆਂਗੇ।
ਮਾਲਵੇ ਦਾ ਬਹੁਤ
ਚਲੋ I card ਆਪਾਂ ਨਹੀਂ ਪਾਏ, ਨਹੀਂ ਤਾਂ I card ਵੀ ਆਪਾਂ ਦਿਖਾਉਂਦੇ ਸੀਗੇ, ਹਨਾ। ਤੇ ਮਾਣ ਮਹਿਸੂਸ ਹੁੰਦਾ ਹੈਗਾ ਕਿ ਕਿਉਂਕਿ ਪ੍ਰਾਈਵੇਟ ਕਾਲਜਾਂ 'ਚ ਵੀ ਸਟੂਡੈਂਟ ਪੜ੍ਹਦੇ ਨੇ, ਪਰ ਜਿਹੜਾ ਸਰਕਾਰੀ rajindra College Bathinda ਇਹ ਵੱਖਰੀ ਚੀਜ਼ ਆ। ਤੇ ਆਪਾਂ ਇੱਥੋਂ ਦੇ ਵਿਦਿਆਰਥੀ ਆਂਗੇ, ਮਾਣ ਮਹਿਸੂਸ ਹੁੰਦਾ ਆਪਾਂ ਨੂੰ। ਤੇ ਐਡਮਿਸ਼ਨ ਜਦੋਂ ਮੈਨੂੰ ਮਿਲੀ ਨਹੀਂ ਸੀਗੀ, ਉਦੋਂ ਐਂ ਸੀਗਾ ਵੀ ਜੇ ਕਿਤੇ ਰਜਿੰਦਰਾ ਕਾਲਜ ਐਡਮਿਸ਼ਨ ਮਿਲ ਜੇ ਨਾ
ਤਾਂ ਜ਼ਿੰਦਗੀ ਦੇ ਨਜ਼ਾਰੇ ਆ,
ਗੱਲਬਾਤ ਵੱਖਰੀ ਹੋ ਜੇ। ਤੇ ਪਰ ਐਡੀ ਕੋਈ ਖਾਸ ਗੱਲ ਹੈ ਨਹੀਂ, ਪੜ੍ਹਾਈ ਤਾਂ ਸੇਮ ਹੀ ਆ, ਪਰ ਜਿਹੜੀ ਇੱਥੇ ਆ ਕੇ ਫੀਲਿੰਗ ਆਉਂਦੀ ਹੈਗੀ ਸਰਕਾਰੀ ਕਾਲਜ 'ਚ, ਉਹ ਪ੍ਰਾਈਵੇਟ 'ਚ ਨਹੀਂ ਆਉਂਦੀ।
ਉੱਪਰ ਦੇ ਲੈਵਲ ਦੀ ਆਉਂਦੀ ਨਹੀਂ। ਅੱਛਾ, ਹਾਂਜੀ। ਤੇ ਹੋਰ ਕਾਲਜ ਦੀ ਜਿਹੜੀ ਕਾਰਗੁਜ਼ਾਰੀ ਆ ਉਹ ਕਿਵੇਂ ਦੀ ਆ?
ਕਾਰਗੁਜ਼ਾਰੀ ਵੀ ਢਾਂਚਾ ਕਹਿੰਦੇ ਹੋ ਤੁਸੀਂ?
ਹਾਂਜੀ।
ਜੇ ਟੀਚਿੰਗ ਵਾਲੇ ਪੱਖ ਤੋਂ ਦੇਖੀਏ ਆਪਾਂ ਤਾਂ ਬਹੁਤ ਵਧੀਆ। ਕੁਝ ਪ੍ਰੋਫੈਸਰ ਨਵੇਂ ਆਏ ਨੇ ਹੁਣ, ਪੰਜਾਹ ਪਚਵੰਜਾ ਪ੍ਰੋਫੈਸਰ, ਤੇ ਪਹਿਲਾਂ ਘੱਟ ਸੀ, ਹੁਣ ਕਲਾਸਾਂ ਪ੍ਰੋਪਰ ਲੱਗਦੀਆਂ ਨੇ। ਤੇ ਕਲਾਸਾਂ ਲਾਉਣੀਆਂ ਜਾਂ ਨਾ ਲਾਉਣੀਆਂ ਇਹ ਸਟੂਡੈਂਟਾਂ ਤੇ ਡਿਪੈਂਡ ਕਰਦਾ, ਰੈਗੂਲਰ ਕਲਾਸਾਂ ਚੱਲਦੀਆਂ ਨੇ।
ਪਰ ਟੀਚਰਸ ਆਪਦੇ ਵੱਲੋਂ
ਹਾਂ, ਹੁਣ ਪਿੱਛੇ ਜੇ ਯੂਥ ਫੈਸਟੀਵਲ ਚੱਲ ਲੰਘ ਕੇ ਗਿਆ, ਉਦੋਂ ਵੀ ਪੂਰਾ ਇਹੋ ਜਿਹਾ ਮਾਹੌਲ ਤਾਂ ਵਿਆਹ 'ਚ ਨਹੀਂ ਬਣਦਾ ਜਿਹੋ ਜਿਹਾ ਇੱਥੇ ਬਣਿਆ ਸੀਗਾ। ਹਾਂ,
ਵੀਹ ਸਾਲ ਬਾਅਦ ਹੋਇਆ ਤੇ ਮਾਹੌਲ ਵਿਆਹ ਵਾਲਾ ਸੀ।
ਵਿਆਹ ਵਿਆਹ ਆਪਾਂ ਪਿੰਡਾਂ 'ਚ ਦੇਖਦੇ ਹਾਂ, ਐਡੀਆਂ ਐਡੀਆਂ ਪੈਲਸਾਂ 'ਚ ਵਿਆਹ ਹੁੰਦੇ ਆ, ਹਨਾ, ਤੇ ਇੰਨਾ ਇੰਨਾ ਖਰਚਾ ਹੁੰਦਾ, ਉਹ ਗੱਲ ਨਹੀਂ ਬਣਦੀ ਇੱਥੇ। ਨਾ ਤਾਂ ਕੁਝ ਖਾਣ ਪੀਣ ਨੂੰ ਸੀਗਾ, ਹਨਾ, ਪਰ ਖਾਣ ਪੀਣ ਨੂੰ ਨਹੀਂ ਸੀਗਾ ਕੁਝ, ਵਿਆਹਾਂ 'ਚ ਇੰਨਾ ਕੁਝ ਖਾਣ ਪੀਣ ਨੂੰ ਹੁੰਦਾ, ਹਨਾ।
ਨਹੀਂ, ਪਰ ਉਹ ਸੀਗਾ, ਪਰ ਉਹਦੇ ਪੈਸੇ ਲੱਗ
ਨਹੀਂ ਨਹੀਂ ਮੇਰੀ ਗੱਲ ਸੁਣੋ। ਤੇ ਪਰ ਜਿਹੜਾ ਇੱਥੋਂ ਦਾ ਮਾਹੌਲ ਸੀਗਾ ਯੂਥ ਫੈਸਟੀਵਲ ਦਾ, ਉਹ ਉਸ ਵਿਆਹ ਨਾਲੋਂ ਵੱਖਰਾ ਸੀਗਾ ਜਿਹੜੇ ਵਿਆਹ 'ਚ ਇੰਨੀਆਂ ਮਠਿਆਈਆਂ ਹੁੰਦੀਆਂ।
ਓਕੇ, ਮਤਲਬ ਕਿ ਉਹ ਮਠਿਆਈਆਂ ਦੀ ਮਿਠਾਸ ਨਾਲੋਂ ਕਿਤੇ ਇੱਥੇ ਜਿਹੜਾ ਦੂਸਰਿਆਂ ਦਾ ਮੇਲ ਮਿਲਾਪ ਸੀ, ਪਿਆਰ ਸੀ, ਉਹਦੀ ਮਿਠਾਸ ਵੱਧ ਸੀ।
ਉਹ ਵੱਧ ਸੀ, ਹਾਂ। ਤੇ ਬਾਕੀ ਤੁਸੀਂ ਦੇਖਿਆ ਹੀ ਆ ਇਕੱਠ ਕਿੰਨਾ ਹੋ ਗਿਆ ਸੀਗਾ, ਚੀਕਾਂ ਚੂਕਾਂ ਫੁੱਲ ਮਾਰੀਆਂ, ਫੁੱਲ ਇੰਜੋਏ ਕੀਤਾ ਤਿੰਨ ਚਾਰ ਦਿਨ। ਹਾਂ, ਤੇ ਕੁਝ ਕੁ ਸਟੂਡੈਂਟ ਨੂੰ ਆਪਦੀ ਜਿਹੜੀ ਕਲਾ ਗਈ ਉਹ ਨਿਖਾਰਨ ਦਾ,
ਲੋਕਾਂ ਅੱਗੇ ਰੱਖਣ ਦਾ ਮੌਕਾ ਮਿਲਿਆ। ਜਿਹੜਾ ਸਟੂਡੈਂਟ ਦੇ ਅੰਦਰ ਇੱਕ ਟੈਲੈਂਟ ਹੁੰਦਾ ਉਹਨੂੰ ਬਾਹਰ ਕੱਢਦੇ ਆ ਇਹ, ਹਨਾ, ਵੀ ਕਿਉਂਕਿ ਕਈ ਕੁੜੀਆਂ ਜਾਂ ਮੁੰਡੇ ਦੇਖਿਆ, ਚਲੋ ਮੁੰਡਿਆਂ ਨੂੰ ਆਪਾਂ ਕਹਿ ਸਕਦੇ ਕਿਉਂਕਿ ਮੁੰਡਿਆਂ ਦਾ ਤਾਂ ਕਿਸੇ ਨਾ ਕਿਸੇ ਪੱਖੋਂ ਟੈਲੈਂਟ ਬਾਹਰ ਆ ਜਾਂਦਾ, ਪਰ ਕਈ ਕੁੜੀਆਂ ਦਾ ਜਿਹੜਾ ਟੈਲੈਂਟ ਹੁੰਦਾ ਉਹ ਅੰਦਰ ਦੱਬਿਆ ਰਹਿ ਜਾਂਦਾ। ਕਈ ਵਾਰੀ ਹੁੰਦੀ ਆ ਘਰਦਿਆਂ ਦੀ ਝਿਜਕ ਹੋ ਜਾਂਦੀ ਆ, ਸਮਾਜ ਬਾਰੇ ਵੀ ਪਤਾ ਨਹੀਂ ਲੋਕੀ ਕੀ ਕਹਿਣਗੇ, ਇਹ ਚੀਜ਼ ਹੁੰਦੀ ਹੈ ਕਿ ਕੁੜੀਆਂ ਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਲਾਈਫ ਦੇ ਵਿੱਚ, ਜਿਹਦੇ ਕਰਕੇ ਉਹਨਾਂ ਦਾ ਜਿਹੜਾ ਹੁੰਦਾ ਵੀ ਹਾਂ ਉਹਨਾਂ ਦੇ ਖੰਭ ਨਹੀਂ ਲੱਗ ਸਕਦੇ, ਉਹ ਉੱਡਣਾ ਚਾਹੁੰਦੀਆਂ ਹੁੰਦੀਆਂ, ਪਰ ਇਹਨਾਂ ਦੀਆਂ ਸਮਾਜਿਕ ਗੱਲਾਂ ਕਰਕੇ ਉਹ ਆਪਦੇ ਖੰਭ ਉਹਨਾਂ ਨੂੰ ਕੱਟਣੇ ਪੈਂਦੇ ਆ, ਹਨਾ। ਪਰ ਇਹ ਯੂਥ ਫੈਸਟੀਵਲ ਇੱਕ ਇਹ ਹੁੰਦਾ ਵੀ ਹਾਂਜੀ ਉਹਨਾਂ ਉਹ ਟੈਲੈਂਟ ਬਾਹਰ ਲੈ ਕੇ ਆਉਂਦਾ, ਉਸ ਦੇ ਨਾਲ ਬੱਚੇ ਜਿਹੜੇ ਆ ਉਹ ਆਪਦੇ ਖੰਭ ਲਾਉਂਦੇ, ਤੇ ਇੱਥੋਂ ਹੀ ਇਹ ਕਾਲਜ ਲਾਈਫ ਦੇ ਯੂਥ ਫੈਸਟੀਵਲ ਤੋਂ ਹੀ ਯੂਨੀਵਰਸਿਟੀ ਲੈਵਲ ਤੇ ਜਾਂਦੇ ਆ, ਉੱਥੇ ਜਿਹੜਾ ਹੋਰ ਟੈਲੈਂਟ ਅੱਗੇ ਵੱਧਦਾ ਤੇ ਉਹਨਾਂ ਨੂੰ ਆਪਦੀ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਸਕਸੈਸ ਹੁੰਦੇ ਆ ਉਸੇ ਫੀਲਡ ਦੇ ਵਿੱਚ ਜਿੱਧਰ ਉਹ ਜਾਣਾ ਚਾਹੁੰਦੇ ਆ।
ਹਾਂ, ਹੁਣ ਅੱਗੇ ਸਿਆਲ ਆ ਰਿਹਾ, ਤੇ ਹੁਣ ਧੁੱਪ ਸੇਕਾਂਗੇ ਆਪਾਂ ਪੈਸੇ ਦੇ ਕੇ ਹਨਾ, ਇੱਥੇ ਨਾਲ ਨਾਲ ਬੀਏ ਚੱਲੂ ਆਪਣੀ, ਸੇਕਾਂਗੇ ਆਪਾਂ।
ਨਾਲ ਨਾਲ ਧੁੱਪ ਸੇਕਾਂਗੇ।
ਧੁੱਪ ਤਾਂ ਵੈਸੇ ਆਪਾਂ ਘਰੇ ਵੀ ਸੇਕ ਲੈਂਦੇ ਆ ਹਨਾ, ਕੋਠੇ ਤੇ ਮੰਜਾ ਡਾਹ ਲੈਂਦੇ ਆ ਕਈ ਵਾਰੀ, ਪਰ ਉਹ ਗੱਲ ਨਹੀਂ।
ਪਰ ਨਹੀਂ, ਜਿਹੜੀ ਇਹ ਪਰ ਇਹ ਧੁੱਪ ਦੇ ਨਜ਼ਾਰੇ ਵੱਖਰੇ ਆ।
ਹਾਂ, ਇਹ ਧੁੱਪ ਥੋੜੀ ਜਿਹੀ ਵੱਖਰੀ ਹੈਗੀ।
ਹੂੰ ਕਿਉਂਕਿ ਇਹ ਯਾਰਾਂ ਦੋਸਤਾਂ ਦੇ ਨਾਲ ਬੈਠ ਕੇ ਨਿੱਘ ਮਾਣਿਆ, ਗੱਲਾਂ ਕਰਨੀਆਂ।
ਹਾਂ, ਉੱਥੇ ਤਾਂ ਉਹੀ ਚਾਰ ਮੈਂਬਰ ਘਰ ਦੇ ਹੁੰਦੇ ਆ, ਤੇ ਇੱਥੇ ਕੋਈ- ਇਹ ਫੈਮਿਲੀ, ਹਾਂ।
ਘਰ ਦੇ ਮੈਂਬਰ, ਪਰ ਇਹ ਵੀ ਇੱਕ ਫੈਮਿਲੀ ਆ ਆਪਣੀ ਹੈ ਨਾ।
ਇਹ ਚੀਜ਼ਾਂ ਜਿਹੜੀਆਂ ਕਾਲਜ ਦੀ ਲਾਈਫ ਆ, ਇਹ ਬੰਦੇ ਨੂੰ ਸਾਰੀ ਉਮਰ ਯਾਦ ਰਹਿੰਦੀ ਹੈ। ਜਦੋਂ ਆਪਾਂ ਕੰਪਲੀਟ ਕਰਕੇ ਇੱਥੋਂ ਕੋਰਸ, ਆਪਣੀ ਡਿਗਰੀ ਇੱਥੇ ਟੱਪਿਆ ਕਰਾਂਗੇ, ਆਪਾਂ ਦੱਸਿਆ ਕਰਾਂਗੇ ਸਾਡਾ।
ਯਾਦ ਕਰਿਆ ਕਰਾਂਗੇ ਵੀ ਇਹ ਸਾਡਾ ਕਾਲਜ ਸੀ, ਇੱਥੋਂ ਅਸੀਂ ਪੜ੍ਹੇ ਆ। ਅੱਛਾ, ਤੇ ਤੁਹਾਨੂੰ ਲੱਗਦਾ ਹੈ ਵੀ ਹਾਂ ਕਾਲਜ ਲਾਈਫ ਚਲੋ ਨਜ਼ਾਰੇ ਵੱਖਰੇ ਆ, ਪਰ ਕਿਤੇ ਨਾ ਕਿਤੇ ਕੀ ਤੁਸੀਂ ਸਕੂਲ ਲਾਈਫ ਨੂੰ ਮਿਸ ਕਰਦੇ ਹੋ, ਕਾਲਜ ਨੂੰ ਜਦੋਂ ਦੇਖਦੇ ਹੋ ਕਾਲਜ ਲਾਈਫ ਨੂੰ?
ਨਹੀਂ, ਸਕੂਲ ਨੂੰ ਨਹੀਂ ਮੈਂ ਮਿਸ ਕਰਦਾ, ਪਤਾ ਨਹੀਂ ਕੀ ਚੱਕਰ ਆ।
ਕਿਉਂ, ਕਿਤੇ ਦਿਲ 'ਚ ਵੀ ਨਹੀਂ ਆਉਂਦੀ?
ਨਹੀਂ, ਜਿੰਨੇ ਮੇਰੇ ਨਾਲ ਪੜ੍ਹਦੇ ਸੀ ਇੱਕ ਅੱਧੇ ਨਾਲ ਕੰਟੈਕਟ ਹੋਊਗਾ ਮੇਰਾ।
ਹਾਂ, ਕਿਉਂਕਿ ਆਪਣਾ ਹੁੰਦਾ ਵੀ ਸਕੂਲ ਵੇਲੇ ਆ ਪਲੱਸ ਟੂ ਹੋ ਗਈ, ਉਹ friend circle change ਹੋ ਜਾਂਦਾ।
ਨਹੀਂ, ਹੈ ਨਹੀਂ contact 'ਚ। ਹਾਂ, ਪਰ ਜਿਹੜੇ ਹੁਣ ਹੁਣ ਯਾਰ ਬੇਲੀ ਆ, ਇਹ ਲੱਗਦਾ ਵੀ ਇਹ ਸਾਰੀ ਉਮਰ ਚੱਲਣਗੇ ਹੁਣ।
ਪਰ ਨਹੀਂ, ਇਹ ਬਹੁਤ ਘੱਟ ਹੁੰਦਾ, ਰੇਅਰ ਚਾਂਸ ਹੁੰਦੇ ਆ।
ਨਹੀਂ, ਮੈਨੂੰ ਲੱਗਦਾ ਉਹ ਜਿਹੜਾ ਫਿਊਚਰ ਦਾ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਮੈਨੂੰ ਲੱਗਦਾ ਵੀ ਜਿਹੜੇ ਤਿੰਨ ਚਾਰ ਪੰਜ ਸੱਤ ਹੈਗੇ ਨੇ ਹਨਾ, ਵੀ ਜਿਨ੍ਹਾਂ ਨਾਲ ਆਪਾਂ ਜ਼ਿਆਦਾ ਬੈਠਦੇ ਬੈਠੇ ਉੱਠਦੇ ਹਾਂ ਹਨਾ, ਵੀ ਉਹ ਸਾਰੀ ਉਮਰ ਚੱਲਣਗੇ।
ਹੂੰ। ਹੂੰ। ਕਿ ਘੱਟ ਰੱਖੋ ਪਰ ਬੰਦੇ ਚੱਜ ਦੇ ਰੱਖੋ।
ਹਾਂ, ਘੱਟ ਰੱਖੋ, ਸਹੀ ਗੱਲ ਹੈ, ਪਰ ਉਹ ਨਹੀਂ ਹੈ।
ਅੱਛਾ।
ਇੱਕ ਦੋ ਮਿਲਦੇ ਹੈਗੇ ਨੇ, ਪਰ ਇਹ ਬੁਲਾ ਬਲੂ ਲੈਂਦੇ ਆਗੇ ਲੰਘਦੇ ਟੱਪਦੇ।
ਪਰ ਉਹ ਜਿਹੜੀ ਹੁੰਦੀ ਹੈ ਦਿਲ ਦੀ ਸਾਂਝ, ਉਹ ਸਾਰਿਆਂ ਨਾਲ ਨਹੀਂ ਹੁੰਦੀ।
ਹਾਂ, ਕਿਸੇ ਨਾਲ ਕਾਲ ਤੇ ਗੱਲ ਨਹੀਂ ਹੁੰਦੀ ਨਾ।
ਹਮ, ਮੈਂ ਕਿ ਕਾਲ ਤੇ ਗੱਲ ਕੀਤੇ ਬਿਨਾਂ ਵੀ ਤੁਹਾਡੀ ਜਿਹੜੀ ਆ ਦੋਸਤੀ ਆ ਉਹ ਵਧੀਆ ਚੱਲੀ ਜਾਂਦੀ ਆ ਨਾ।
ਹਾਂ, ਫਿਲਹਾਲ ਤਾਂ ਵਧੀਆ ਚੱਲ ਰਹੀ ਹੈ, ਅੱਗੇ ਤਾਂ ਕੁਝ ਕਹਿ ਨਹੀਂ ਸਕਦੇ।
ਅੱਗੇ ਰੱਬ ਦੀ ਮਰਜ਼ੀ। ਅੱਛਾ, ਕੋਈ ਹੋਰ ਗੱਲਾਂ ਦੱਸ ਸਕਦੇ ਹੋ ਕਾਲਜ ਲਾਈਫ ਦੀਆਂ?
ਹੋਰ ਗੱਲਾਂ ਕਿਵੇਂ?
ਕਿ ਕੋਈ ਹੋਰ ਕੋਈ ਇਹੋ ਜਿਹੀ ਗੱਲ ਜਿਹੜੀ ਤੁਸੀਂ ਹਾਲੇ ਤੱਕ ਸਾਨੂੰ ਨਾ ਦੱਸੀ ਹੋਵੇ?
ਨਹੀਂ, ਦੱਸਤੀਆਂ ਸਾਰੀਆਂ ਹੀ ਦੱਸਤੀਆਂ ਬਸ।
ਕੋਈ ਮਾਹੌਲ ਨੂੰ ਲੈ ਕੇ?
ਨਹੀਂ, ਮਾਹੌਲ ਵਧੀਆ, ਇਹ ਆਪਣੇ ਤੇ ਡਿਪੈਂਡ ਕਰਦਾ ਵੀ ਆਪਾਂ ਕਿੱਧਰਲੇ ਪਾਸੇ ਜਾਣਾ, ਜੇ ਚੰਗੇ ਪਾਸੇ ਜਾਣਾ ਜਾਂ ਆਪਾਂ ਮਾੜੇ ਪਾਸੇ ਜਾਣਾ।
ਵੀ ਆਪਾਂ ਕਿਵੇਂ ਦਾ ਜਾਣਾ। ਠੀਕ ਹੈ। ਓਕੇ, ਵੀ ਆਪਾਂ ਨੂੰ ਇੱਥੇ ਦੋ ਤਰ੍ਹਾਂ ਦੇ ਲੋਕ ਮਿਲਦੇ ਆ, ਚੰਗੇ ਮਾੜੇ, ਵੀ ਉਹ ਆਪਣੇ ਤੇ ਡਿਪੈਂਡ ਕਰਦਾ ਵੀ ਆਪਾਂ ਕਿਹੜੇ ਪਾਸੇ ਜਾਣਾ।
ਮਿਲਦੇ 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 ਸਾਰੇ ਤਰ੍ਹਾਂ ਦੇ ਮਿਲਦੇ ਆ ਆਪਾਂ ਆਪਦੇ ਘਰ ਕੰਨੀ ਦੇਖੋ ਪਹਿਲਾਂ।
ਹੂੰ।
ਚਲੋ ਆਪਾਂ ਨੂੰ ਘਰਦਿਆਂ ਨੇ ਤਿਆਰ ਕਰਕੇ ਹਨਾ ਤੋਰਤਾ ਇੱਧਰ ਕਾਲਜ ਨੂੰ, ਉਹਨਾਂ ਦਾ ਵਿਸ਼ਵਾਸ ਨਾ ਟੁੱਟਣ ਦਿਓ, ਵੀ ਉਹਨਾਂ ਨੂੰ ਵਿਸ਼ਵਾਸ ਹੋਵੇ ਵੀ ਆਪਣਾ ਜਿਹੜਾ ਬੱਚਾ ਗਾ ਉਹ ਕਾਲਜ 'ਚ ਹੀ ਗਿਆ ਵਿਆ ਤੇ ਕਾਲਜ 'ਚ ਜਾ ਕੇ ਉਹ ਵਧੀਆ ਸੰਗਤ 'ਚ ਬੈਠੂਗਾ।
ਹੂੰ।
ਚਲੋ ਜੇ ਆਪਾਂ ਪੜ੍ਹਾਈ ਦੀ ਗੱਲ ਕਰੀਏ, ਪੜ੍ਹਾਈ ਕਿਤੇ ਨਾ ਕਿਤੇ ਕਰਨੀ ਵੀ ਚਾਹੀਦੀ ਹੈ, ਪਰ ਐਂ ਨਹੀਂ ਵੀ ਵਿੱਚ ਪੜ੍ਹਾਈ ਦੀ ਵੜੇ ਰਹੋ ਹਨਾ, ਵੀ ਬਾਹਰ ਦਾ ਮਾਹੌਲ ਆ ਇਹ ਵੀ ਦੇਖੋ, ਕਿਉਂਕਿ ਜਦੋਂ ਆਪਾਂ ਬਾਹਰ ਦਾ ਮਾਹੌਲ ਦੇਖਦੇ ਹਾਂ ਨਾ, ਉਦੋਂ ਆਪਾਂ ਨੂੰ ਚੰਗੇ ਮਾੜੇ ਬੰਦੇ ਦੀ ਪਰਖ ਹੁੰਦੀ ਹੈ, ਦੁਨੀਆਦਾਰੀ ਦਾ ਪਤਾ ਲੱਗਦਾ।
ਹੂੰ।
ਬਾਹਰ ਵੀ, ਕਾਲਜ ਤੋਂ ਬਾਹਰ ਵੀ ਕੁਛ ਨਾ ਕੁਛ ਸਿੱਖੋ। ਇੱਧਰ ਆਪਣੇ ਕੋਰਟ ਹੈਗੀ ਆ, ਉੱਧਰ ਜਾਓ, ਬਹੁਤ ਕੁਛ ਪਤਾ ਲੱਗਦਾ। ਕਈ ਕਈ ਤਾਂ ਹੁਣ ਮੇਰੀ ਗੱਲ ਸੁਣੋ, ਕਈ ਬੱਚੇ ਹੁੰਦੇ ਆਗੇ ਜਿਵੇਂ ਬੀਏ ਕਰ ਗਏ, ਇਹੋ ਜਿਹੇ ਹੁੰਦੇ ਆ, ਨਹੀਂ ਬਾਹਰ ਅੰਦਰ ਨਿਕਲਦੇ ਹਨਾ, ਉਹਨਾਂ ਨੂੰ ਐਂ ਪਤਾ ਨਹੀਂ ਹੁੰਦਾ ਵੀ ਆਪਣਾ ਸੇਵਾ ਕੇਂਦਰ ਕਿੱਥੇ ਆ ਬਠਿੰਡੇ ਹਨਾ। ਤੇ ਕੋਰਟ ਕਿੱਥੇ ਹੈਗੀ?
ਮਤਲਬ ਕਿ ਕਈਆਂ ਨੂੰ ਹੁੰਦੀ ਹੈ ਵੀ ਚਾਹੇ ਉਹ ਪੜ੍ਹ ਜਾਂਦੇ ਆ, ਪਰ ਜਿੰਨਾ ਟਾਈਮ ਆਪਾਂ ਦੋ ਲੋਕਾਂ ਦੇ ਵਿੱਚ ਵਿਚਰਾਂਗੇ ਵਿਚਰਾਂਗੇ ਨਹੀਂ ਨਾ, ਤਾਂ ਆਪਾਂ ਨੂੰ ਦੁਨੀਆਂਦਾਰੀ ਬਾਰੇ ਪਤਾ ਨਹੀਂ ਲੱਗੂਗਾ।
ਨਹੀਂ ਪਤਾ ਲੱਗਦਾ, ਹਾਂ।
ਚਾਹੇ ਜਿੰਨੀਆਂ ਮਰਜ਼ੀ ਕਿਤਾਬਾਂ ਪੜ੍ਹ ਜਾਈਏ।
ਤੇ ਪੜ੍ਹਾਈ ਵੀ ਕਰੋ ਹਾਂ, ਪਰ ਜਿਹੜਾ ਮੇਨ ਗੱਲ ਆ ਵੀ ਘਰਦਿਆਂ ਦਾ ਵਿਸ਼ਵਾਸ ਨਾ ਟੁੱਟਣ ਦਿਓ, ਨਸ਼ੇ ਪੱਤੇ ਤੋਂ ਦੂਰ ਰਹੋ ਹਨਾ।
ਹੂੰ ਵੀ ਜੇ ਕਾਲਜ ਚ ਆਏ ਹੋ ਤਾਂ ਕੁਝ ਬਣ ਕੇ ਨਿਕਲੋ ਇੱਥੋਂ।
ਹਾਂ, ਇੰਜੋਏ ਵੀ ਕਰੋ। ਹਾਂ, ਬਣਨ ਬਣਾਉਣ ਦਾ ਤਾਂ ਚਲੋ ਪ੍ਰਮਾਤਮਾ ਨੂੰ ਪਤਾ, ਤੇ ਵੀ ਪੜ੍ਹਾਈ ਵੀ ਕਰੋ ਆਪਦੀ ਹਨਾ, ਤੇ ਇੰਜੋਏ ਵੀ ਕਰੋ, ਯਾਰਾਂ ਦੋਸਤਾਂ ਨਾਲ ਵੀ ਬੈਠੋ, ਪਰ ਮਾੜੀ ਸੰਗਤ ਤੋਂ ਬਚ ਕੇ ਰਹੋ।
ਹੂੰ ਠੀਕ ਆ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਤੁਸੀਂ ਬਹੁਤ ਸੋਹਣਾ ਤੁਹਾਡੇ ਨਾਲ ਵੀ ਬਹੁਤ ਸਾਰੀਆਂ ਗੱਲਾਂ ਤੁਸੀਂ ਦੱਸੀਆਂ।
ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ।
ਧੰਨਵਾਦ ਜੀ।